ਦੇਖੋ ਜੀ, ਜਿਹੜਾ ਅੱਗ ਦਾ ਭੁੱਗਾ ਬਾਲਿਆ ਜਾ ਰਿਹਾ ਜੀ ਦੋਹਤੇ ਦੀ ਖੁਸ਼ੀ ਦੇ ਵਿੱਚ। ਜਿਹੜੀਆਂ ਭੈਣਾਂ ਨੇ ਤੁਸੀਂ ਵੇਖਿਆ ਜੀ, ਘੋੜੀਆਂ ਵੀ ਗਾਈਆਂ, ਸਾਰਾ ਕੁਝ ਬੋਲਿਆ ਜੀ, ਜੋ ਜੋ ਬੋਲਣ ਵਾਲੀ ਗੱਲ ਹੁੰਦੀ ਹੈ ਜੀ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ। ਬਾਕੀ ਅਜੇ ਵੀ ਵੀਰ ਭਰਾ ਜਿਹੜੇ ਇਕੱਠੇ ਹੋਏ ਜੀ ਸਾਰੇ। ਤੇ ਸੁਝਾਅ ਦਿੱਤੇ ਜਾ ਰਹੇ ਆ ਜੀ ਆਪੋ ਆਪਣੇ। ਇੱਧਰ ਸਰਪੰਚ ਸਾਹਿਬ ਕਾਰਜ ਸਿੰਘ।
ਸਾਡਾ ਘਰ ਦਾ ਮਸਲਾ ਹੈ, ਜੋ ਮਰਜ਼ੀ ਕਰੀਏ।
ਇੱਧਰ ਕਸ਼ਮੀਰ ਸਿੰਘ ਦੋ ਕਾਕੇ ਨਾਲ ਲੈ ਕੇ ਪਹੁੰਚਿਆ ਜੀ।
ਨੀਂਦ ਨਹੀਂ ਆਈ ਉਹਨੇ, ਵੇਖਿਆ ਉੱਠ ਕੇ ਵੀ ਇਹ ਬਣੀਆਂ ਦਾ ਜਿਹੜੇ ਭੁੱਖ ਲੱਗ ਪੈ ਗਈ।
ਅਮਰੀਕ ਸਿੰਘ।
ਗੱਲ ਤੇ ਸਾੜਾ ਨਾ,
ਇਹ ਆ ਸਾਡਾ ਕਾਕਾ ਜੀ, ਜਿਹਦੀ ਖੁਸ਼ੀ ਮਨਾਈ ਜਾ ਰਹੀ ਹੈ ਜੀ। ਕੀ ਨਾਂ ਮਾਤਾ ਇਹਦਾ ਕਾਕੇ ਦਾ?
ਗੁਰਨਵਾਜ ਸਿੰਘ।
ਗੁਰਨਵਾਜ ਸਿੰਘ ਜੀ। ਹੁਣ ਉੱਠ ਪਿਆ ਜਵਾਨ ਗੁਰਨਵਾਜ ਸਿੰਘ ਜੀ। ਇਹਦਾ ਅੱਜ ਲੋਹੜੀ ਮਨਾਈ ਜਾ ਰਹੀ ਹੈ ਪੁੱਤ ਦੀ, ਦੇਖ ਸਕਦੇ ਆ ਜੀ।
ਰੋਟੀ ਖਾਂਦੀ ਨਹੀਂ ਤਦੇ ਤੂੰ ਇਸ ਤਰ੍ਹਾਂ ਬਿਮਾਰ ਹੋਣਾ।
ਤੇ ਵੀਡੀਓ ਸ਼ੇਅਰ ਕਰੋ, ਨਾਲੇ ਵੱਧ ਤੋਂ ਵੱਧ ਵਧਾਈਆਂ ਦਿਓ, ਮੁਬਾਰਕਾਂ ਦਿਓ ਸਰਪੰਚ ਸਾਹਿਬ ਨੂੰ। ਤੇ
ਕੌਣ ਸੁਹਾਗਣ ਤੇਰੇ ਸ਼ਗਨ ਕਰੇ।
ਨਿੱਕਾ ਮੀਂਹ ਵੇ ਵਰੇ, ਕੌਣ ਸੁਹਾਗਣ ਤੇਰੇ ਸ਼ਗਨ ਕਰੇ। ਨਿੱਕੀ ਨਿੱਕੀ ਬੂੰਦੀ ਨਿੱਕਾ ਮੀਂਹ ਵੇ ਵਰੇ, ਕੌਣ ਸੁਹਾਗਣ ਤੇਰੇ ਸ਼ਗਨ ਕਰੇ।
ਮਾਤਾ ਸੁਹਾਗਣ ਤੇਰੇ ਸ਼ਗਨ ਕਰੇ, ਤੇਰਾ ਬਾਪ ਫੜੇ। ਮੰਮੇ ਦੀ ਬਲੀ ਤੇਰਾ ਬਾਪ ਫੜੇ।
ਪੋਤਾ ਫੜੀਂ।
ਕੌਣ ਸੁਹਾਗਣ ਤੇਰੇ ਸ਼ਗਨ ਕਰੇ।
ਕੌਣ ਸੁਹਾਗਣ ਤੇਰੇ ਸ਼ਗਨ ਕਰੇ? ਸੁਹਾਗਣ ਤੇਰੇ ਸ਼ਗਨ ਕਰੇ। ਜੀਜਾ ਸੂਮੇ ਦੀ ਬੋਰੀ ਫੜੇ। ਜੀਜਾ ਸੂਮੇ ਦੀ ਬੋਰੀ ਫੜੇ।
ਠੀਕ ਆ ਬਾਈ ਜੀ, ਤੇ ਵੀਡੀਓ ਸ਼ੇਅਰ ਕਰੋ। ਵੇਖੋ ਕਰਾਂ ਪੂਰਾ ਜਿਹੜਾ ਪੁੱਗਾ ਹੁਣ ਇਸ ਵਕਤ ਚੱਲ ਰਿਹਾ ਹੈ ਜੀ। ਤੇ ਬੱਚੇ ਦੇ ਲੋਹੜੀ ਜਿਹੜੀ ਮਨਾਈ ਗਈ ਆ ਜੀ ਸਰਪੰਚ ਸਾਹਿਬ ਦੇ ਘਰੇ ਜੀ, ਬਹੁਤ ਵਧੀਆ ਮਨਾਈ ਗਈ ਹੈ ਜੀ। ਸਾਰੇ ਵੀਰਾਂ ਦਾ ਧੰਨਵਾਦ ਵੀ ਕੀਤਾ ਜਾਂਦਾ ਇੱਥੇ ਪਹੁੰਚਣ ਤੇ।
ਸੁਹਾਗਣ ਤੇਰੇ ਸ਼ਗਨ ਕਰੇ। ਮਾਮੀ ਸੁਹਾਗਣ ਤੇਰੇ ਸ਼ਗਨ ਕਰੇ। ਦਾਮਾਂ ਦੀ ਬੋਰੀ ਮਾਮਾ ਫੜੇ।
ਲਾਗੇ ਕਰ ਲਾ ਪੁੱਤ।
ਦਾਮਾਂ ਦੀ ਬੋਰੀ ਤੇਰਾ ਮਾਮਾ ਫੜੇ। ਨੀ ਵੇ ਵਰੇ, ਕੌਣ ਸੁਹਾਗਣ ਤੇਰੇ ਸ਼ਗਨ ਕਰੇ? ਕੌਣ ਸੁਹਾਗਣ ਤੇਰੇ ਸ਼ਗਨ ਕਰੇ? ਮਾਮੀ ਸੁਹਾਗਣ ਤੇਰੇ ਸ਼ਗਨ ਕਰੇ। ਦਾਮਾਂ ਦੀ ਬੋਰੀ ਤੇਰਾ ਨਾਨਾ ਫੜੇ। ਦਾਮਾਂ ਦੀ ਬੋਰੀ ਤੇਰਾ ਨਾਨਾ ਫੜੇ।
ਠੀਕ ਹੈ ਵੀਰ ਜੀ, ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ। ਤੇ ਭੈਣਾਂ ਨੇ ਜਿਹੜਾ ਤੁਹਾਨੂੰ ਸੁਣਾਇਆ ਗਾ ਕੇ ਜੀ, ਬੱਚੇ ਦੀਆਂ ਜਿਹੜੀਆਂ ਘੋੜੀਆਂ ਗਾਈਆਂ ਜਾਂਦੀਆਂ ਸੀ, ਦੁੱਲੇ ਭੱਟੀ ਦੀ ਵਾਰ ਗਾਈ ਜਾਂਦੀ ਸੀ, ਹੋਰ ਬੜਾ ਕੁਝ ਬੋਲਿਆ ਜਾਂਦਾ ਸੀ ਜੀ। ਤੇ ਭੈਣਾਂ ਦਾ ਬਹੁਤ ਸਹਿਯੋਗ ਆ ਜੀ। ਨਾਲ ਇੱਧਰ ਦਾਦੀ ਜੀ ਨੂੰ ਵੀ ਪੂਰੀ ਖੁਸ਼ੀ ਆ ਜੀ, ਚਾਚੀ ਜੀ ਨੂੰ, ਤਾਈ ਜੀ ਨੂੰ, ਸਾਰੇ ਵੀਰ ਭਰਾ ਖੁਸ਼ੀ ਆ ਜੀ ਸਾਰੇ ਪਰਿਵਾਰ ਨੂੰ ਇਸ ਮੌਕੇ ਦੀ ਜੀ, ਆਂਢ ਗੁਆਂਢ ਨੂੰ। ਤੇ ਇੱਧਰ ਸਰਪੰਚ ਸਾਹਿਬ ਵੀ, ਸਾਰੇ ਵੀਰ ਬੈਠੇ ਹੋਏ ਆ ਜੀ ਤੇ ਗੱਲਬਾਤ ਚੱਲ ਰਹੀ ਹੈ ਜੀ। ਤੇ ਜਿਹੜਾ ਇਹ ਭੁੱਗਾ ਬਾਲਿਆ ਜਾ ਰਿਹਾ ਹੈ ਜੀ, ਮੂੰਗਫਲੀ ਵੀ ਵੰਡੀ ਗਈ ਹੈ ਜੀ, ਫੁੱਲੇ ਵੀ ਵੰਡੇ ਗਏ ਆ ਜੀ ਸੰਗਤਾਂ ਦੇ ਵਿਚਕਾਰ, ਲੱਡੂ ਵੀ ਵੰਡੇ ਗਏ ਆ ਜੀ। ਠੀਕ ਹੈ ਬਾਈ ਜੀ। ਹਾਂਜੀ ਸਰਪੰਚ ਸਾਹਿਬ ਜੀ, ਤੁਸੀਂ ਕੀ ਹੁਣ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਆ, ਕੀ ਕਹਿਣਾ ਚਾਹੁੰਦੇ ਆ? ਜਿੰਨੇ ਵੀ ਇੱਥੇ ਵੀਰ ਪਹੁੰਚੇ ਆ ਜੀ, ਸਾਰੇ ਭੈਣਾਂ ਨੇ ਵੀ ਘੋੜੀਆਂ ਵੀ ਗਾਈਆਂ, ਹੋਰ ਵੀ ਗੱਲਾਂ ਬਾਤਾਂ ਬਹੁਤ ਚੱਲੀਆਂ ਜੀ। ਜੋ ਹੁਣ ਫਤਿਹ ਕਰੀਏ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਸਾਰੇ ਭੈਣ ਭਰਾਵਾਂ ਦਾ ਜੀ ਆਇਆਂ ਕਹਿਣਾ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਟਾਈਮ ਕੱਢ ਕੇ ਹਾਜ਼ਰੀ ਭਰੀ ਆ। ਇਸ ਤਰ੍ਹਾਂ ਹੀ ਹਾਜ਼ਰੀਆਂ ਸਾਰੇ ਭੈਣ ਭਰਾ ਖੁਸ਼ੀਆਂ ਦੇਵੇ ਤੇ ਸਾਰਿਆਂ ਦੇ ਘਰੇ ਇਸ ਤਰ੍ਹਾਂ ਹੀ ਭਰੀਆਂ ਜਾਣ। ਇਹੋ ਹੀ ਸਾਰਿਆਂ ਨੂੰ ਮੈਂ ਬੇਨਤੀ ਕਰਦਾ।
ਬਹੁਤ ਜੀ, ਬਹੁਤ ਜੀ ਧੰਨਵਾਦ ਜੀ। ਇਹ ਆ ਸਰਪੰਚ ਸਰਦਾਰ ਅਵਤਾਰ ਸਿੰਘ ਜੀ, ਜਿਨ੍ਹਾਂ ਦੇ ਘਰੇ ਦੋਹਤੀ ਦੀ ਦਾਤ ਬਖਸ਼ੀ ਗਈ ਸੀ ਜੀ ਉਸ ਸਮੇਂ, ਦੋਹਤੇ ਦੀ।
ਦੋਹਤੇ ਦੀ।
ਦੋਹਤੇ ਦੀ, ਹਾਂਜੀ ਜੀ। ਤੇ ਪੂਰੀ ਖੁਸ਼ ਹੈ ਜੀ ਹਰ ਇੱਕ ਵੀਰ। ਤੇ ਹਾਂਜੀ ਮੈਂਬਰ ਸਾਹਿਬ ਜੀ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸਰਪੰਚ ਸਾਹਿਬ ਵੱਲੋਂ, ਸਾਰੇ ਵੀਰਾਂ ਦਾ ਧੰਨਵਾਦ ਕੀਤਾ, ਕੀ ਕਹਿਣਾ ਚਾਹੁੰਦੇ ਆ?
ਬਹੁਤ ਜੀ ਬਹੁਤ, ਮਤਲਬ ਵੀ ਭਾਈਚਾਰਾ ਸਾਂਝ ਵੱਧ ਗਈ ਜੀ।
ਬਿਲਕੁਲ ਜੀ।
ਇਹਨਾਂ ਦਿਨਾਂ ਦੇ ਵਿੱਚ ਇਕੱਠੇ ਹੋਣਾ, ਅੱਗੇ ਪੁਰਾਣੇ ਜ਼ਮਾਨੇ 'ਚ ਇਕੱਠੇ ਹੁੰਦੇ ਰਹੇ ਲੋਕ, ਹੁਣ ਵੀ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਸਾਰਿਆਂ ਨੂੰ।
ਹਾਂਜੀ, ਹਾਂਜੀ।
ਚਲੋ ਇਹ ਘੰਟਾ ਕੱਢਿਆ ਜਿਹੜਾ ਵਿਚਾਰ ਨਾਲ ਹੱਸੇ ਖੇਡੇ ਆ।
ਬਿਲਕੁਲ ਜੀ, ਬਿਲਕੁਲ।
ਨਾਲੇ ਦਿਨ ਤਿਉਹਾਰ ਕਿਤੇ ਰੋਜ਼ ਆਉਂਦਾ?
ਹਾਂਜੀ, ਹਾਂਜੀ, ਹਾਂਜੀ।
ਸਾਲ ਬਾਅਦ ਦਿਨ ਤਿਉਹਾਰ ਆਇਆ।
ਇਕੱਠੇ ਹੋਣਾ ਚਾਹੀਦਾ, ਹੱਸਣਾ ਖੇਡਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂਜੀ। ਤੇ ਖੂਨ ਵੱਧਦਾ ਹੈ ਜੀ, ਬਾਕੀ ਲੰਮਾ ਚਿਰ ਬੰਦਾ ਜੀਂਦਾ। ਤੇ ਸ਼ੇਅਰ ਕਰ ਦਿਓ ਤੇ ਹੁਣ ਆਪਾਂ ਧੰਨਵਾਦ ਕਰ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਕੀ ਬੀਬੀਆਂ ਘੋੜੀਆਂ ਸੁਣ ਸਕਦੇ ਆ ਤੁਸੀਂ।